ਸੀਐਮ ਭਗਵੰਤ ਮਾਨ ਸਾਹਿਬ ਦੀ ਜਿਹੜੀ ਸਿਹਤ ਸੀ, ਉਹ ਥੋੜ੍ਹੀ ਜਿਹੀ ਅੱਗੇ ਨਾਲੋਂ ਹੋਰ ਵਿਗੜ ਗਈ ਹੈ, ਜਿਸ ਦੇ ਲਈ ਉਹਨਾਂ ਨੂੰ ਹੁਣ ਫੋਰਟਿਸ ਹਸਪਤਾਲ ਦੇ ਵਿੱਚ ਹੈ ਜਿਹੜਾ ਰੈਫਰ ਕੀਤਾ ਗਿਆ। ਉੱਥੇ ਹੀ ਸਾਰਾ ਟਰੀਟਮੈਂਟ ਉਹਨਾਂ ਦਾ ਚੱਲੂਗਾ, ਕਿਉਂਕਿ ਪਿਛਲੇ ਹੜ੍ਹਾਂ ਦੌਰਾਨ ਕਹਿੰਦੇ 4-5 ਦਿਨਾਂ ਤੋਂ ਉਹਨਾਂ ਨੇ ਕੁਛ ਖਾਧਾ ਨਹੀਂ ਸੀ, ਇਸ ਲਈ ਉਹਨਾਂ ਨੂੰ ਦਾਖਲ ਹੋਣਾ ਪੈ ਗਿਆ। ਪਰ ਜਿਵੇਂ ਹੀ ਮਤਲਬ ਦਾਖਲ ਨੇ ਫੋਰਟਿਸ ਹਸਪਤਾਲ ਦੇ ਵਿੱਚ, ਪਰ ਉਹਨਾਂ ਨੂੰ ਹਜੇ ਵੀ ਪੰਜਾਬ ਦੀ ਚਿੰਤਾ ਹੈ। ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਪੰਜਾਬ ਦੇ ਲੋਕਾਂ ਦੀ ਟੈਨਸ਼ਨ ਹੈ, ਜਿਨ੍ਹਾਂ ਨੇ ਉਹਨਾਂ ਨੂੰ ਸੀਐਮ ਬਣਾਇਆ, ਖੁਦ ਬਿਮਾਰ ਆਪ ਹੋ ਚੁੱਕੇ ਨੇ। ਔਰ ਦੂਜੇ ਪਾਸੇ ਵੱਡਾ ਵਿਸ਼ਾ, ਵੱਡੀਆਂ ਗੱਲਾਂ ਹੋਣ ਲੱਗੀਆਂ ਨੇ ਕਿ ਕੁਰਸੀ ਹੁਣ ਕਿਸ ਕੋਲੇ ਜਾਊਗੀ, ਜਿੰਨਾ ਚਿਰ ਸੀਐਮ ਭਗਵੰਤ ਮਾਨ ਐਡਮਿਟ ਰਹਿੰਦੇ ਨੇ, ਜਿੰਨਾ ਚਿਰ ਉਹਨਾਂ ਦਾ ਟਰੀਟਮੈਂਟ ਚੱਲਦਾ ਕਿ ਓਨਾ ਚਿਰ ਹੁਣ ਕੁਰਸੀ ਕਿਸ ਦੇ ਹੱਥ ਦੇ ਵਿੱਚ ਰਹੂਗੀ, ਸਾਰੀ ਕਾਰਜਕਾਰੀ ਕਿਸ ਦੇ ਹੱਥ ਰਹੂਗੀ, ਕਿਹੜਾ ਸੀਐਮ ਅੱਗੇ ਬਣੂਗਾ, ਅਗਲਾ ਮੁੱਖ ਮੰਤਰੀ ਹੁਣ ਕੌਣ ਬਣੂਗਾ, ਉਹ ਵੀ ਇੱਕ ਵੱਡਾ ਵਿਸ਼ਾ ਹੁਣ ਬਣ ਚੁੱਕਿਆ। ਪਰ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਸੀਐਮ ਭਗਵੰਤ ਮਾਨ ਸਾਹਿਬ ਪਹਿਲਾਂ ਵੀ ਬਿਮਾਰ ਹੋਏ, ਪਹਿਲਾਂ ਵੀ ਬਿਮਾਰ ਹੋਏ ਸੀ, ਉਦੋਂ ਵੀ ਜਿਹੜੇ ਇਹਨਾਂ ਦੇ 92 ਐਮਐਲਏ ਨੇ, ਉਹਨਾਂ ਦੇ ਵਿੱਚੋਂ ਕਿਸੇ ਨੇ ਕੋਈ ਪੋਸਟ ਨਹੀਂ ਪਾਈ ਕਿ ਅਸੀਂ ਕਾਮਨਾ ਕਰਦੇ ਹਾਂ, ਅਰਦਾਸ ਕਰਾਈ ਹੋਵੇ, ਫੋਟੋ ਪਾ ਕੇ ਅਰਦਾਸ ਕੀਤੀ ਹੋਵੇ ਆਪਦੇ ਸੋਸ਼ਲ ਮੀਡੀਆ ਅਕਾਊਂਟ 'ਤੇ ਕਿ ਸੀਐਮ ਭਗਵੰਤ ਮਾਨ ਜਲਦੀ ਠੀਕ ਹੋਣ। ਪਹਿਲਾਂ ਵੀ ਨਹੀਂ ਕਦੇ ਪੋਸਟਾਂ ਪਾਈਆਂ। ਅਤੇ ਜਿਹੜੀ ਉਹਨਾਂ ਦੇ ਆਪਦੇ ਕੋਈ ਵਰਕਰ ਨੇ ਆਪਦੇ ਹਲਕਿਆਂ ਦੇ ਵਿੱਚ, ਜਿੱਥੇ ਜਿੱਥੇ ਉਹਨਾਂ ਨੇ ਜਾਣਾ, ਕਿਸੇ ਦੇ ਵਰਕਰ ਦੀ, ਕਿਸੇ ਦੇ ਐਂ ਮੰਨ ਲਓ ਮਿਸ ਹੈਪਨਿੰਗ ਹੁੰਦੀ ਹੈ, ਐਕਸੀਡੈਂਟ ਹੋ ਜਾਂਦਾ ਜਾਂ ਮਤਲਬ ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਉਹਨਾਂ ਦਾ ਹਾਲ ਚਾਲ ਪੁੱਛਣ ਜਾਣ ਜਾਂ ਉਹਨਾਂ ਦੇ ਘਰ ਤੱਕ ਚਲੇ ਜਾਂਦੇ ਨੇ। ਪਰ ਸੀਐਮ ਭਗਵੰਤ ਮਾਨ ਸਾਹਿਬ ਪਹਿਲਾਂ ਬਿਮਾਰ ਹੋਏ, ਉਦੋਂ ਵੀ ਨਹੀਂ ਕੋਈ ਐਮਐਲਏ ਬੋਲਿਆ। ਅੱਜ ਫੇਰ ਸੀਐਮ ਭਗਵੰਤ ਮਾਨ ਸਾਹਿਬ ਕਹਿੰਦੇ ਬਿਮਾਰ ਹੋਏ ਨੇ, ਐਡਮਿਟ ਨੇ ਫੋਰਟਿਸ ਹਸਪਤਾਲ ਦੇ ਵਿੱਚ। ਅੱਜ ਫੇਰ ਕਿਸੇ ਕੋਈ ਐਮਐਲਏ ਕੋਈ ਉਹਨਾਂ ਦੇ ਘਰ ਗਿਆ ਪਤਾ ਲੈਣ? ਨਹੀਂ ਗਿਆ। ਅੱਜ ਫੇਰ 92 ਦੇ 92 ਐਮਐਲਏ ਚੁੱਪ ਨੇ। ਕਿਸ ਗੱਲ ਦਾ ਡਰ ਆ ਜਿਹੜੇ 92 ਐਮਐਲਏ ਨੂੰ ਹੋਇਆ ਵਿਆ? ਕਿਸ ਗੱਲ ਤੋਂ ਘਬਰਾ ਰਹੇ ਨੇ ਕਿ ਉੱਤੋਂ ਪਰਮਿਸ਼ਨ ਨਹੀਂ ਹੈ ਅਜੇ ਕਿ ਤੁਸੀਂ ਅਜੇ ਕੋਈ ਵੀ ਸੀਐਮ ਭਗਵੰਤ ਮਾਨ ਦੀ ਫੋਟੋ ਲਾ ਕੇ ਕੋਈ ਵੀ ਅਰਦਾਸ ਨਹੀਂ ਕਰਨੀ, ਕੋਈ ਵੀ ਕਾਮਨਾ ਨਹੀਂ ਕਰਨੀ? ਕਿ ਇਹ ਉੱਤੋਂ ਅਜੇ ਮੈਸੇਜ ਜਦੋਂ ਆਊਗਾ, ਉੱਤੋਂ ਮੈਸੇਜ ਪਹੁੰਚੂਗਾ ਤੁਹਾਡੇ ਤੱਕ, ਤੁਹਾਡੇ ਗਰੁੱਪਾਂ ਦੇ ਵਿੱਚ ਜਾਂ ਤੁਹਾਨੂੰ ਪਰਸਨਲ ਭੇਜਿਆ ਜਾਊਗਾ ਜਿਹੜਾ ਬਣਾਇਆ ਹੋਇਆ, ਕਿ ਉਦੋਂ ਤੁਸੀਂ ਬੋਲੋਗੇ ਕਿ ਬਈ ਸੀਐਮ ਭਗਵੰਤ ਮਾਨ ਜਲਦੀ ਠੀਕ ਹੋਣ? ਇਸ ਨਾਲੋਂ ਚੰਗੇ ਤਾਂ ਯਾਰ ਕਾਂਗਰਸੀ, ਅਕਾਲੀ ਦਲ ਇਹ ਚੰਗੇ ਸੀ। ਜਦੋਂ ਪਤਾ ਲੱਗਦਾ ਸੀ ਕੈਪਟਨ ਸਾਹਿਬ ਢਿੱਲੇ ਹੋ ਗਏ, ਚਲੋ ਹਾਲਾਂਕਿ ਉਹ ਵੱਡੀ ਉਮਰ ਦੇ ਸੀ, ਪ੍ਰਕਾਸ਼ ਸਿੰਘ ਬਾਦਲ ਹੋ ਗਏ, ਵੱਡੀ ਉਮਰ ਦੇ ਸੀ, ਪਰ ਜਦੋਂ ਹੀ ਉਹ ਐਡਮਿਟ ਹੁੰਦੇ ਸੀ, ਢਿੱਲੇ ਹੁੰਦੇ ਸੀ, ਤਾਂ ਨਾਲ ਦੀ ਨਾਲ ਉਹਨਾਂ ਦੇ ਵਰਕਰਾਂ ਵੱਲੋਂ, ਜਿਹੜੇ ਆਪਦੇ ਐਮਐਲਏ ਸੀ ਉਹਨਾਂ ਵੱਲੋਂ ਲਗਾਤਾਰ ਪੋਸਟਾਂ ਪਾਈਆਂ ਜਾਣੀਆਂ, ਅਰਦਾਸਾਂ ਕਰਾਉਣੀਆਂ ਸ਼ੁਰੂ ਕਰਾ ਦਿੰਦੇ ਸੀ। ਕਿ ਹਰੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਅਰਦਾਸਾਂ ਕਰਾਉਣੀਆਂ ਸ਼ੁਰੂ ਕਰਾ ਦਿੰਦੇ ਸੀ ਕਿ ਜਲਦੀ ਸਾਡਾ ਸੀਐਮ ਜਿਹੜਾ ਪੰਜਾਬ ਦਾ ਠੀਕ ਹੋਵੇ, ਫਿਰ ਆਪਦੀ ਕੁਰਸੀ 'ਤੇ ਬਿਰਾਜਮਾਨ ਹੋਵੇ, ਫਿਰ ਲੋਕਾਂ ਦੀਆਂ ਸਮੱਸਿਆਵਾਂ ਸੁਣੇ। ਕਿ ਆਮ ਆਦਮੀ ਪਾਰਟੀ ਦੇ ਵਰਕਰ ਲਾ ਲਓ, ਐਮਐਲਏ ਲਾ ਲਓ, ਉਹਨਾਂ ਨਾਲੋਂ ਚੰਗੇ ਤਾਂ ਫਿਰ ਕਾਂਗਰਸੀ, ਅਕਾਲੀ ਦਲ ਹੀ ਚੰਗੇ ਸੀ ਕਿ ਜਿਹੜੇ ਭੱਜੇ ਜਾਂਦੇ ਸੀ ਜਦੋਂ ਪਤਾ ਲੱਗਦਾ ਸੀ ਕਿਤੇ ਦਾਖਲ ਹੋ ਗਏ ਨੇ, ਕਿ ਚੰਡੀਗੜ੍ਹ ਮੋਹਾਲੀ ਦੇ ਵਿੱਚ ਦਾਖਲ ਨੇ, ਚਾਹੇ ਹਲਕਾ ਸਿਰ ਦਰਦ ਹੋਇਆ, ਚਾਹੇ ਕੁਛ ਵੀ ਹੋਇਆ, ਤਾਂ ਮੰਨ ਲਓ ਨਾਲ ਦੀ ਨਾਲ ਗੱਡੀਆਂ ਤਾਂ ਵਿੱਚ ਖਿੱਚ ਦਿੰਦੇ ਸੀ ਐਮਐਲਏ ਵਰਕਰ ਕਿ ਜਾ ਕੇ ਅਸੀਂ ਪਤਾ ਲੈ ਕੇ ਆਈਏ, ਕਿ ਇੰਨਾ ਮੋਹ ਪ੍ਰੇਮ ਸੀ। ਪਰ ਅੱਜ ਕੀ ਲੱਗਦਾ ਭਗਵੰਤ ਮਾਨ ਦਾ ਸਾਰੇ ਸਾਥ ਛੱਡ ਗਏ ਨੇ। ਅਸਲ ਦੇ ਵਿੱਚ ਤਾਂ ਇਹੀ ਦੇਖਣਾ ਹੁੰਦਾ ਨਾ ਕਿ ਦੁੱਖ ਦੇ ਵਿੱਚ ਕੌਣ ਖੜਦਾ, ਸੁੱਖ ਦੇ ਵਿੱਚ ਤਾਂ ਸਾਰੇ ਆ ਹੀ ਜਾਂਦੇ ਨੇ।
ਦੁੱਖ ਦੇ ਵਿੱਚ ਦੇਖਣਾ ਹੁੰਦਾ ਕਿ ਕੌਣ ਨਾਲ ਖੜਦਾ। ਭਗਵੰਤ ਮਾਨ ਸਾਹਿਬ ਪਹਿਲਾਂ ਵੀ ਬਿਮਾਰ ਰਹੇ, ਉਦੋਂ ਵੀ ਸਾਰੇ ਐਮਐਲਏ ਚੁੱਪ, ਅੱਜ ਫੇਰ ਬਿਮਾਰ ਹੋਏ, ਦਾਖਲ ਨੇ, ਅੱਜ ਫੇਰ ਚੁੱਪ। ਰੌਲਾ ਕਿਸ ਦਾ ਪੈ ਰਿਹਾ ਹੁਣ ਸਭ ਤੋਂ ਜ਼ਿਆਦਾ? ਕਾਮਨਾ ਨਹੀਂ ਹੋ ਰਹੀ ਕਿ ਅਰਦਾਸ ਨਹੀਂ ਹੋ ਰਹੀ ਕਿ ਸੀਐਮ ਭਗਵੰਤ ਮਾਨ ਜਲਦੀ ਠੀਕ ਹੋਣ। ਰੌਲਾ ਸਭ ਤੋਂ ਵੱਧ ਕਿਸ ਚੀਜ਼ ਦਾ ਪੈ ਰਿਹਾ ਕਿ ਕੁਰਸੀ ਕੌਣ ਸਾਂਭੂਗਾ, ਅਗਲਾ ਮੁੱਖ ਮੰਤਰੀ ਕੌਣ ਹੋਊਗਾ। ਬਾਕੀ ਜਿਹੜੇ ਸਾਡੇ ਲੋਕ ਵੀਡੀਓ ਦੇਖ ਰਹੇ ਨੇ, ਬੇਨਤੀ ਆ, ਕੀ ਲੱਗਦਾ ਤੁਹਾਨੂੰ ਭਗਵੰਤ ਮਾਨ ਹੀ ਆਉਣਗੇ ਦੁਬਾਰਾ? ਤਾਂ ਜਿੰਨਾ ਚਿਰ ਐਡਮਿਟ ਨੇ, ਜਿੰਨਾ ਚਿਰ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ, ਠੀਕ ਨਹੀਂ ਹੁੰਦੇ, ਚੰਗੀ ਤਰ੍ਹਾਂ ਦਰੁਸਤ ਨਹੀਂ ਹੁੰਦੇ, ਕੀ ਓਨਾ ਚਿਰ ਕੋਈ ਹੋਰ ਸਾਂਭੂਗਾ? ਉਹਦਾ ਨਾਮ ਤੁਸੀਂ ਮੈਂਸ਼ਨ ਕਰ ਸਕਦੇ ਹੋ। ਵੈਸੇ ਬਹੁਤ ਸਾਰੇ ਨਾਮ ਆ ਜਿਹੜੇ ਉਹ।